ਇਸ ਵੇਲੇ ਦੀ ਵੱਡੀ ਖਬਰ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸੜਕ ਤੇ ਖੜ ਕੇ ਨੌਜਵਾਨਾਂ ਨੂੰ ਫੁਕਰੀ ਮਾਰਨੀ ਇੰਨੀ ਕੁ ਮਹਿੰਗੀ ਪੈ ਗਈ ਹੈ ਕਿ ਹੁਣ ਮੂੰਹ ਬੰਨ੍ਹੀ ਫਿਰਦੇ ਨੇ, ਮੂੰਹ ਲੁਕੋਈ ਫਿਰਦੇ ਨੇ। ਇੱਕ ਨੌਜਵਾਨ ਨੂੰ ਤਾਂ ਫੁਕਰੀ ਮਾਰਨੀ ਇੰਨੀ ਕੁ ਮਹਿੰਗੀ ਪਈ ਹੈ ਕਿ ਉਸ ਨੂੰ ਹੁਣ ਤਰਲੇ ਮਿੰਨਤਾਂ ਵੀ ਕੱਢਣੇ ਪੈ ਰਹੇ ਨੇ, ਹਾੜੇ ਕੱਢਣੇ ਪੈ ਰਹੇ ਨੇ। ਦਰਅਸਲ ਦੋ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਇੱਕ ਪਾਸੇ ਇਹਨਾਂ ਨੌਜਵਾਨਾਂ ਦੇ ਵੱਲੋਂ ਟਰੈਕਟਰ ਦੇ ਉੱਤੇ ਪਹਿਲਾਂ ਡੈਕ ਲਾ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਗਿਆ, ਸੜਕ ਦੇ ਉੱਤੇ ਖੜ ਕੇ ਫੁਕਰੀ ਮਾਰੀ ਗਈ ਤੇ ਇੱਕ ਨੌਜਵਾਨ ਵੱਲੋਂ ਤਾਂ ਇੰਨੀ ਕੁ ਫੁਕਰੀ ਨੂੰ ਵੱਧ ਚੜ੍ਹ ਕੇ ਮਾਰਿਆ ਗਿਆ ਕਿ ਉਸ ਦੇ ਵੱਲੋਂ ਫਾਇਰ ਤੱਕ ਕੱਢ ਦਿੱਤੇ ਗਏ, ਹਵਾ ਦੇ ਵਿੱਚ ਬੰਦੂਕ ਕੱਢ ਕੇ ਫਾਇਰ ਕੱਢੇ ਗਏ ਤੇ ਮੌਕੇ ਦੇ ਉੱਤੇ ਜਿਹੜਾ ਹੜਕੰਪ ਮਚ ਜਾਂਦਾ। ਹਾਲਾਂਕਿ ਇੱਕ ਪਾਸੇ ਡੈਕ ਦੀ ਉੱਚੀ ਆਵਾਜ਼ ਲਾਈ ਹੋਈ ਸੀ ਤੇ ਦੂਜੇ ਪਾਸੇ ਰੀਲਾਂ ਬਣਾਈ ਜਾ ਰਹੀਆਂ ਸੀ, ਹਵਾ ਦੇ ਵਿੱਚ ਫਾਇਰ ਕੀਤੇ ਜਾ ਰਹੇ ਸੀ, ਰਿਵਾਲਵਰ ਕੱਢ ਕੇ ਇੱਕ ਤੋਂ ਬਾਅਦ ਇੱਕ ਤੜਾਤੜ ਗੋਲੀਆਂ ਚਲਾਈ ਜਾ ਰਹੀਆਂ ਸੀ। ਤੇ ਜਦੋਂ ਫਿਰ ਇਹਨਾਂ ਦੀ ਆ ਰੀਲ ਵਾਇਰਲ ਹੁੰਦੀ ਹੈ ਤਾਂ ਫਿਰ ਪੁਲਿਸ ਤੱਕ ਆ ਸਾਰਾ ਮਸਲਾ ਪਹੁੰਚਦਾ ਤੇ ਪੁਲਿਸ ਦੇ ਵੱਲੋਂ ਫਿਰ ਇਹਨਾਂ ਨੂੰ ਦਬੋਚਿਆ ਜਾਂਦਾ, ਜਿਨ੍ਹਾਂ ਦੇ ਵਿੱਚੋਂ ਇੱਕ ਨੌਜਵਾਨ ਤਾਂ ਹੁਣ ਕਾਬੂ ਕਰ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਇਸ ਨੌਜਵਾਨ ਦੇ ਕੋਲੋਂ ਉਹ ਅਸਲਾ ਵੀ ਬਰਾਮਦ ਕੀਤਾ ਗਿਆ ਤੇ ਨਾਲ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦਾ ਲਾਇਸੈਂਸ ਰੱਦ ਕਰਨ ਦੀ ਵੀ ਜਿਹੜੀ ਆ ਅਪੀਲ ਜਾਰੀ ਕਰ ਦਿੱਤੀ ਗਈ ਹੈ। ਜਲਦੀ ਕਿਹਾ ਜਾ ਰਿਹਾ ਹੈ ਕਿ ਇਸ ਦਾ ਅਸਲੇ ਵਾਲਾ ਲਾਇਸੈਂਸ ਵੀ ਰੱਦ ਹੋ ਜਾਏਗਾ। ਹਾਲਾਂਕਿ ਇਹ ਨੌਜਵਾਨਾਂ ਦੇ ਪਹਿਲਾਂ ਹਾਲ ਦੇਖੋ, ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜਿਸ ਦੇ ਵਿੱਚ ਟਰੈਕਟਰ ਦੇ ਉੱਤੇ ਡੈਕ ਲਾ ਕੇ ਇਹਨਾਂ ਦੇ ਵੱਲੋਂ ਫੁਕਰੀ ਮਾਰੀ ਜਾ ਰਹੀ ਹੈ, ਹਵਾ ਦੇ ਵਿੱਚ ਹਥਿਆਰ ਲਹਿਰਾਇਆ ਜਾ ਰਿਹਾ ਤੇ ਇੱਕ ਤੋਂ ਬਾਅਦ ਇੱਕ ਕਰਕੇ ਧਾੜ-ਧਾੜ ਗੋਲੀਆਂ ਚਲਾਈ ਜਾ ਰਹੀਆਂ ਨੇ। ਆਉਣ ਜਾਣ ਵਾਲੇ ਜਿਹੜੇ ਲੋਕ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਉੱਚੀ ਆਵਾਜ਼ ਦੇ ਵਿੱਚ ਟਰੈਕਟਰ ਦਾ ਡੈਕ ਲਾਇਆ ਹੋਇਆ ਤੇ ਦੂਜੇ ਪਾਸੇ ਜਿਹੜੀਆਂ ਗੋਲੀਆਂ ਵੀ ਚਲਾਈ ਜਾ ਰਹੀਆਂ ਨੇ। ਹਾਲਾਂਕਿ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਇਹਨਾਂ ਦੇ ਵੱਲੋਂ ਹੁੱਲੜਬਾਜ਼ੀ ਕੀਤੀ ਗਈ ਹੈ। ਸ਼ਰੇਆਮ ਸੜਕ ਦੇ ਉੱਤੇ ਖੜ ਕੇ ਇਹਨਾਂ ਦੇ ਵੱਲੋਂ ਖੁਰਦੂੰ ਪਾਇਆ ਗਿਆ, ਸੜਕ ਦੇ ਉੱਤੇ ਖੜ ਕੇ ਇਹਨਾਂ ਦੇ ਵੱਲੋਂ ਹੁੱਲੜਬਾਜ਼ੀ ਕੀਤੀ ਗਈ ਹੈ। ਤੇ ਦੂਜੇ ਪਾਸੇ ਜਦੋਂ ਇਸ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਜਾਂਦਾ ਤਾਂ ਫਿਰ ਇਹ ਮੂੰਹ ਬੰਨ੍ਹੀ ਜਾਂਦਾ ਹੈ, ਕਹਿੰਦਾ ਹੈ ਕਿ ਹੁਣ ਮੇਰੇ ਭਾਵੇਂ ਮਿੰਨਤਾਂ ਤਰਲੇ ਕਰਾ ਲਓ, ਨੱਕ ਨਾਲ ਲਕੀਰਾਂ ਕਢਾ ਲਓ, ਪਰ ਮੈਨੂੰ ਬਖਸ਼ ਦਿਓ। ਹਾਲਾਂਕਿ ਇਸ ਨੌਜਵਾਨ ਦੇ ਵੱਲੋਂ ਜਿਹੜੀ ਕਰਤੂਤ ਕੀਤੀ ਗਈ ਹੈ ਉਸ ਦੀ ਫਿਰ ਰੀਲ ਜਿਹੜੀ ਹੈ ਵਾਇਰਲ ਹੋ ਜਾਂਦੀ ਹੈ, ਪੁਲਿਸ ਤੱਕ ਪਹੁੰਚਦੀ ਹੈ। ਤੇ ਇਸ ਸਾਰੇ ਮਸਲੇ ਦੇ ਉੱਤੇ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ, ਉਹ ਸਟੇਟਮੈਂਟ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਪਰ ਪਹਿਲਾਂ ਇਹਨਾਂ ਦੇ ਹਾਲ ਵੇਖੋ। ਪਹਿਲੀ ਤਸਵੀਰ ਦੇ ਵਿੱਚ ਤੁਸੀਂ ਵੇਖੋ ਕਿ ਟਰੈਕਟਰ ਦੇ ਉੱਤੇ ਉੱਚੀ ਆਵਾਜ਼ ਦੇ ਵਿੱਚ ਡੈਕ ਲਾਇਆ ਹੋਇਆ, ਧੜਾ ਧੜ ਗਾਣੇ ਵਜਾਏ ਜਾ ਰਹੇ ਨੇ ਤੇ ਨਾਲ ਹੀ ਇੱਕ ਨੌਜਵਾਨ ਹਵਾ ਦੇ ਵਿੱਚ ਹਥਿਆਰ ਕੱਢ ਕੇ ਫਿਰ ਗੋਲੀਆਂ ਚਲਾਉਂਦਾ ਹੈ ਤੇ ਧੜਾਧੜ ਇੱਕ ਤੋਂ ਬਾਅਦ ਇੱਕ ਕਰਕੇ ਕਈ ਫਾਇਰ ਕਰਦਾ ਤੇ ਕਿਸੇ ਨੌਜਵਾਨ ਦੇ ਵੱਲੋਂ ਆ ਰੀਲ ਬਣਾਈ ਜਾਂਦੀ ਹੈ। ਰੀਲ ਫਿਰ ਵਾਇਰਲ ਹੁੰਦੀ ਹੈ, ਪੁਲਿਸ ਤੱਕ ਪਹੁੰਚਦੀ ਹੈ, ਜਿਸ ਤੋਂ ਬਾਅਦ ਇਸ ਦੇ ਉੱਤੇ ਸ਼ਿਕੰਜਾ ਕੱਸਿਆ ਜਾਂਦਾ ਤੇ ਹੁਣ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਹੱਥ ਦੇ ਵਿੱਚ ਹੱਥਕੜੀ ਲਾ ਕੇ ਤੇ ਨਾਲ ਹੀ ਮੂੰਹ ਦੇ ਉੱਤੇ ਰੁਮਾਲ ਬੰਨ੍ਹ ਕੇ ਹੁਣ ਇਹ ਤੁਰਿਆ ਆਉਂਦਾ ਤੇ ਮਿੰਨਤਾਂ ਤਰਲੇ ਕਰ ਰਿਹਾ ਤੇ ਸਿੱਧੇ ਤੌਰ ਦੇ ਉੱਤੇ ਕਹਿ ਰਿਹਾ ਕਿ ਮੈਨੂੰ ਹੁਣ ਬਖਸ਼ ਦਿਓ।
ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਇੱਕ ਨੌਜਵਾਨ ਜਿਹੜਾ ਹੈਗਾ ਉਹ ਗਨ ਨਾਲ ਫਾਇਰਿੰਗ ਕਰ ਰਿਹਾ ਸੀਗਾ, ਜੋ ਕਿ ਗਨ ਕਲਚਰ ਨੂੰ ਪ੍ਰਮੋਟ ਕਰ ਰਿਹਾ ਸੀਗਾ, ਨਾਲ ਗਲੋਰੀਫਾਈ ਕਰਦਾ ਸੀਗਾ ਅਸਲੇ ਨੂੰ। ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਸਾਡੀ ਥਾਣਾ ਕੋਟ ਫੱਤਾ ਦੀ ਪੁਲਿਸ ਨੇ ਇਹਨੂੰ ਟਰੇਸ ਕੀਤਾ, ਮੁਕੱਦਮਾ ਦਰਜ ਕੀਤਾ, ਉਹ ਬੰਦੇ ਨੂੰ ਗ੍ਰਿਫਤਾਰ ਕਰਕੇ ਅਸਲਾ ਉਹਦਾ ਰਿਕਵਰ ਕੀਤਾ ਜਾ ਚੁੱਕਿਆ ਹੈਗਾ। ਇਸ ਤਰ੍ਹਾਂ ਦੀ ਕੋਈ ਵੀ ਹਰਕਤ ਕਰਦਾ, ਕੋਈ ਵੈਪਨ ਨੂੰ ਸ਼ੋਅ ਕਰਦਾ ਹੈਗਾ, ਕੋਈ ਵੈਪਨ ਚਲਾਉਂਦਾ ਹੈ, ਕੋਈ ਵਾਇਲੈਂਸ ਦਿਖਾਉਂਦਾ ਫੇਸਬੁੱਕ ਤੇ ਜਾਂ ਕੋਈ ਇੰਸਟਾਗ੍ਰਾਮ ਤੇ, ਕਿਸੇ ਵੀ ਸੋਸ਼ਲ ਮੀਡੀਆ ਤੇ, ਤਾਂ ਉਹਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ, ਤੁਰੰਤ ਉਹ ਤੇ ਕਾਰਵਾਈ ਕੀਤੀ ਜਾਊਗੀ। ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਇੱਕ
ਇਸ ਵੇਲੇ ਦੀ ਵੱਡੀ ਖਬਰ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸੜਕ ਤੇ ਖੜ ਕੇ ਨੌਜਵਾਨਾਂ ਨੂੰ ਫੁਕਰੀ ਮਾਰਨੀ ਇੰਨੀ ਕੁ ਮਹਿੰਗੀ ਪੈ ਗਈ ਹੈ ਕਿ ਹੁਣ ਮੂੰਹ ਬੰਨ੍ਹੀ ਫਿਰਦੇ ਨੇ, ਮੂੰਹ ਲੁਕੋਈ ਫਿਰਦੇ ਨੇ। ਇੱਕ ਨੌਜਵਾਨ ਨੂੰ ਤਾਂ ਫੁਕਰੀ ਮਾਰਨੀ ਇੰਨੀ ਕੁ ਮਹਿੰਗੀ ਪਈ ਹੈ ਕਿ ਉਸ ਨੂੰ ਹੁਣ ਤਰਲੇ ਮਿੰਨਤਾਂ ਵੀ ਕੱਢਣੇ ਪੈ ਰਹੇ ਨੇ, ਹਾੜੇ ਕੱਢਣੇ ਪੈ ਰਹੇ ਨੇ। ਦਰਅਸਲ ਦੋ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਇੱਕ ਪਾਸੇ ਇਹਨਾਂ ਨੌਜਵਾਨਾਂ ਦੇ ਵੱਲੋਂ ਟਰੈਕਟਰ ਦੇ ਉੱਤੇ ਪਹਿਲਾਂ ਡੈਕ ਲਾ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਗਿਆ, ਸੜਕ ਦੇ ਉੱਤੇ ਖੜ ਕੇ ਫੁਕਰੀ ਮਾਰੀ ਗਈ ਤੇ ਇੱਕ ਨੌਜਵਾਨ ਵੱਲੋਂ ਤਾਂ ਇੰਨੀ ਕੁ ਫੁਕਰੀ ਨੂੰ ਵੱਧ ਚੜ੍ਹ ਕੇ ਮਾਰਿਆ ਗਿਆ ਕਿ ਉਸ ਦੇ ਵੱਲੋਂ ਫਾਇਰ ਤੱਕ ਕੱਢ ਦਿੱਤੇ ਗਏ। ਹਵਾ ਦੇ ਵਿੱਚ ਬੰਦੂਕ ਕੱਢ ਕੇ ਫਾਇਰ ਕੱਢੇ ਗਏ ਤੇ ਮੌਕੇ ਦੇ ਉੱਤੇ ਜਿਹੜਾ ਹੜਕੰਪ ਮਚ ਜਾਂਦਾ। ਹਾਲਾਂਕਿ ਇੱਕ ਪਾਸੇ ਡੈਕ ਦੀ ਉੱਚੀ ਆਵਾਜ਼ ਲਾਈ ਹੋਈ ਸੀ ਤੇ ਦੂਜੇ ਪਾਸੇ ਰੀਲਾਂ ਬਣਾਈ ਜਾ ਰਹੀਆਂ ਸੀ, ਹਵਾ ਦੇ ਵਿੱਚ ਫਾਇਰ ਕੀਤੇ ਜਾ ਰਹੇ ਸੀ, ਰਿਵਾਲਵਰ ਕੱਢ ਕੇ ਇੱਕ ਤੋਂ ਬਾਅਦ ਇੱਕ ਤੜਾਤੜ ਗੋਲੀਆਂ ਚਲਾਈ ਜਾ ਰਹੀਆਂ ਸੀ। ਤੇ ਜਦੋਂ ਫਿਰ ਇਹਨਾਂ ਦੀ ਆ ਰੀਲ ਵਾਇਰਲ ਹੁੰਦੀ ਹੈ ਤਾਂ ਫਿਰ ਪੁਲਿਸ ਤੱਕ ਆ ਸਾਰਾ ਮਸਲਾ ਪਹੁੰਚਦਾ ਤੇ ਪੁਲਿਸ ਦੇ ਵੱਲੋਂ ਫਿਰ ਇਹਨਾਂ ਨੂੰ ਦਬੋਚਿਆ ਜਾਂਦਾ, ਜਿਨ੍ਹਾਂ ਦੇ ਵਿੱਚੋਂ ਇੱਕ ਨੌਜਵਾਨ ਤਾਂ ਹੁਣ ਕਾਬੂ ਕਰ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਇਸ ਨੌਜਵਾਨ ਦੇ ਕੋਲੋਂ ਉਹ ਅਸਲਾ ਵੀ ਬਰਾਮਦ ਕੀਤਾ ਗਿਆ ਤੇ ਨਾਲ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦਾ ਲਾਇਸੈਂਸ ਰੱਦ ਕਰਨ ਦੀ ਵੀ ਜਿਹੜੀ ਆ ਅਪੀਲ ਜਾਰੀ ਕਰ ਦਿੱਤੀ ਗਈ ਹੈ। ਜਲਦੀ ਕਿਹਾ ਜਾ ਰਿਹਾ ਹੈ ਕਿ ਇਸ ਦਾ ਅਸਲੇ ਵਾਲਾ ਲਾਇਸੈਂਸ ਵੀ ਰੱਦ ਹੋ ਜਾਏਗਾ। ਹਾਲਾਂਕਿ ਇਹ ਨੌਜਵਾਨਾਂ ਦੇ ਪਹਿਲਾਂ ਹਾਲ ਦੇਖੋ, ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜਿਸ ਦੇ ਵਿੱਚ ਟਰੈਕਟਰ ਦੇ ਉੱਤੇ ਡੈਕ ਲਾ ਕੇ ਇਹਨਾਂ ਦੇ ਵੱਲੋਂ ਫੁਕਰੀ ਮਾਰੀ ਜਾ ਰਹੀ ਹੈ, ਹਵਾ ਦੇ ਵਿੱਚ ਹਥਿਆਰ ਲਹਿਰਾਇਆ ਜਾ ਰਿਹਾ ਤੇ ਇੱਕ ਤੋਂ ਬਾਅਦ ਇੱਕ ਕਰਕੇ ਧਾੜ-ਧਾੜ ਗੋਲੀਆਂ ਚਲਾਈ ਜਾ ਰਹੀਆਂ ਨੇ। ਆਉਣ ਜਾਣ ਵਾਲੇ ਜਿਹੜੇ ਲੋਕ ਨੇ, ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਉੱਚੀ ਆਵਾਜ਼ ਦੇ ਵਿੱਚ ਟਰੈਕਟਰ ਦਾ ਡੈਕ ਲਾਇਆ ਹੋਇਆ ਤੇ ਦੂਜੇ ਪਾਸੇ ਜਿਹੜੀਆਂ ਗੋਲੀਆਂ ਵੀ ਚਲਾਈ ਜਾ ਰਹੀਆਂ ਨੇ। ਹਾਲਾਂਕਿ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਇਹਨਾਂ ਦੇ ਵੱਲੋਂ ਹੁੱਲੜਬਾਜ਼ੀ ਕੀਤੀ ਗਈ ਹੈ। ਸ਼ਰੇਆਮ ਸੜਕ ਦੇ ਉੱਤੇ ਖੜ ਕੇ ਇਹਨਾਂ ਦੇ ਵੱਲੋਂ ਖੁਰਦੂੰ ਪੜਿਆ ਗਿਆ, ਸੜਕ ਦੇ ਉੱਤੇ ਖੜ ਕੇ ਇਹਨਾਂ ਦੇ ਵੱਲੋਂ ਹੁੱਲੜਬਾਜ਼ੀ ਕੀਤੀ ਗਈ ਹੈ ਤੇ ਦੂਜੇ ਪਾਸੇ ਜਦੋਂ ਇਸ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਜਾਂਦਾ ਤਾਂ ਫਿਰ ਇਹ ਮੂੰਹ ਬੰਨੀ ਜਾਂਦਾ ਹੈ, ਕਹਿੰਦਾ ਹੈ ਕਿ ਹੁਣ ਮੇਰੇ ਭਾਵੇਂ ਮਿੰਨਤਾਂ ਤਰਲੇ ਕਰਾ ਲਓ, ਨੱਕ ਨਾਲ ਲਕੀਰਾਂ ਕਢਾ ਲਓ, ਪਰ ਮੈਨੂੰ ਬਖਸ਼ ਦਿਓ। ਹਾਲਾਂਕਿ ਇਸ ਨੌਜਵਾਨ ਦੇ ਵੱਲੋਂ ਜਿਹੜੀ ਕਰਤੂਤ ਕੀਤੀ ਗਈ ਹੈ, ਉਸ ਦੀ ਫਿਰ ਰੀਲ ਜਿਹੜੀ ਹੈ ਵਾਇਰਲ ਹੋ ਜਾਂਦੀ ਹੈ, ਪੁਲਿਸ ਤੱਕ ਪਹੁੰਚਦੀ ਹੈ ਤੇ ਇਸ ਸਾਰੇ ਮਸਲੇ ਦੇ ਉੱਤੇ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ, ਉਹ ਸਟੇਟਮੈਂਟ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਪਰ ਪਹਿਲਾਂ ਇਹਨਾਂ ਦੇ ਹਾਲ ਵੇਖੋ। ਪਹਿਲੀ ਤਸਵੀਰ ਦੇ ਵਿੱਚ ਤੁਸੀਂ ਵੇਖੋ ਕਿ ਟਰੈਕਟਰ ਦੇ ਉੱਤੇ ਉੱਚੀ ਆਵਾਜ਼ ਦੇ ਵਿੱਚ ਡੈਕ ਲਾਇਆ ਹੋਇਆ, ਧੜਾ ਧੜ ਗਾਣੇ ਵਜਾਏ ਜਾ ਰਹੇ ਨੇ ਤੇ ਨਾਲ ਹੀ ਇੱਕ ਨੌਜਵਾਨ ਹਵਾ ਦੇ ਵਿੱਚ ਹਥਿਆਰ ਕੱਢ ਕੇ ਫਿਰ ਗੋਲੀਆਂ ਚਲਾਉਂਦਾ ਹੈ ਤੇ ਧੜਾ ਧੜ ਇੱਕ ਤੋਂ ਬਾਅਦ ਇੱਕ ਕਰਕੇ ਕਈ ਫਾਇਰ ਕਰਦਾ ਤੇ ਕਿਸੇ ਨੌਜਵਾਨ ਦੇ ਵੱਲੋਂ ਆ ਰੀਲ ਬਣਾਈ ਜਾਂਦੀ ਹੈ। ਰੀਲ ਫਿਰ ਵਾਇਰਲ ਹੁੰਦੀ ਹੈ, ਪੁਲਿਸ ਤੱਕ ਪਹੁੰਚਦੀ ਹੈ, ਜਿਸ ਤੋਂ ਬਾਅਦ ਇਸ ਦੇ ਉੱਤੇ ਸ਼ਿਕੰਜਾ ਕੱਸਿਆ ਜਾਂਦਾ ਤੇ ਹੁਣ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਹੱਥ ਦੇ ਵਿੱਚ ਹੱਥਕੜੀ ਲਾ ਕੇ ਤੇ ਨਾਲ ਹੀ ਮੂੰਹ ਦੇ ਉੱਤੇ ਰੁਮਾਲ ਬੰਨ੍ਹ ਕੇ ਹੁਣ ਇਹ ਤੁਰਿਆ ਆਉਂਦਾ ਤੇ ਮਿੰਨਤਾਂ ਤਰਲੇ ਕਰ ਰਿਹਾ ਤੇ ਸਿੱਧੇ ਤੌਰ ਦੇ ਉੱਤੇ ਕਹਿ ਰਿਹਾ ਕਿ ਮੈਨੂੰ ਹੁਣ ਬਖਸ਼ ਦਿਓ।
ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਇੱਕ ਨੌਜਵਾਨ ਜਿਹੜਾ ਹੈਗਾ ਉਹ ਗਨ ਨਾਲ ਫਾਇਰਿੰਗ ਕਰ ਰਿਹਾ ਸੀਗਾ, ਜੋ ਕਿ ਗਨ ਕਲਚਰ ਨੂੰ ਪ੍ਰਮੋਟ ਕਰ ਰਿਹਾ ਸੀਗਾ, ਨਾਲ ਗਲੋਰੀਫਾਈ ਕਰਦਾ ਸੀਗਾ ਅਸਲੇ ਨੂੰ। ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਸਾਡੀ ਥਾਣਾ ਕੋਟ ਫੱਤਾ ਦੀ ਪੁਲਿਸ ਨੇ ਇਹਨੂੰ ਟਰੇਸ ਕੀਤਾ, ਮੁਕੱਦਮਾ ਦਰਜ ਕੀਤਾ, ਉਹ ਬੰਦੇ ਨੂੰ ਗ੍ਰਿਫਤਾਰ ਕਰਕੇ ਅਸਲਾ ਉਹਦਾ ਰਿਕਵਰ ਕੀਤਾ ਜਾ ਚੁੱਕਿਆ ਹੈਗਾ। ਇਸ ਤਰ੍ਹਾਂ ਦੀ ਕੋਈ ਵੀ ਕੋਈ ਹਰਕਤ ਕਰਦਾ, ਕੋਈ ਵੈਪਨ ਨੂੰ ਸ਼ੋਅ ਕਰਦਾ ਹੈਗਾ, ਕੋਈ ਵੈਪਨ ਚਲਾਉਂਦਾ ਹੈ, ਕੋਈ ਵਾਇਲੈਂਸ ਦਿਖਾਉਂਦਾ ਫੇਸਬੁੱਕ ਤੇ ਜਾਂ ਕੋਈ ਇੰਸਟਾਗ੍ਰਾਮ ਤੇ, ਕਿਸੇ ਵੀ ਸੋਸ਼ਲ ਮੀਡੀਆ ਤੇ, ਤਾਂ ਉਹਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ, ਤੁਰੰਤ ਉਹ ਤੇ ਕਾਰਵਾਈ ਕੀਤੀ ਜਾਊਗੀ। ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਇੱਕ